ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਬੈੱਡ ਤੇ ਬੈਠ ਕੇ ਪਾਠ ਕਰਦੇ ਹੋ ਤਾਂ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਕਈ ਇਸ ਤਰ੍ਹਾਂ ਦੇ ਸਵਾਲ ਸਾਡੇ ਮਨਾਂ ਦੇ ਵਿੱਚ ਹੁੰਦੇ ਹਨ ਕਿ ਸੋਫਾ, ਕੁਰਸੀ ਜਾਂ ਬੈੱਡ ਤੇ ਬੈਠ ਕੇ ਪਾਠ ਕਰਨਾ ਠੀਕ ਹੈ? ਕੀ ਮੋਬਾਈਲ ਤੋਂ ਪਾਠ ਅਸੀਂ ਕਰ ਸਕਦੇ ਹਾਂ? ਕਿਸ ਤਰ੍ਹਾਂ ਬੈਠ ਕੇ ਪਾਠ ਕਰਨ ਦੇ ਨਾਲ ਜ਼ਿਆਦਾ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ? ਇਸ ਤਰ੍ਹਾਂ ਦੇ ਕਈ ਸਵਾਲਾਂ ਦੇ ਨਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਵਿਚਾਰ ਪੇਸ਼ ਕਰਨ ਵਾਲੇ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰਨਾ ਜੀ, ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇਹ ਸਭ ਗੁਰਸਿੱਖਾਂ ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਜੀ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਕੋਈ ਜਾਣਕਾਰੀ ਹੈ ਜੀ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ। ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਨ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਜਿਹੜੇ ਲੋਕ ਸਤਿਕਾਰ ਅਤੇ ਪ੍ਰੇਮ ਦੇ ਨਾਲ ਗੁਰੂ ਸਾਹਿਬਾਨ ਦੀ ਬਾਣੀ ਪੜ੍ਹਦੇ ਹਨ, ਉਹਨਾਂ ਦੇ ਮਨਾਂ ਵਿੱਚ ਇਹ ਵੀ ਸਵਾਲ ਹੁੰਦਾ ਹੈ ਕਿ ਪਾਠ ਕਿਸ ਮਰਿਆਦਾ ਦੇ ਨਾਲ ਤੇ ਕਿਸ ਤਰ੍ਹਾਂ ਕੀਤਾ ਜਾਵੇ ਤਾਂ ਜੋ ਪਾਠ ਕਰਨ ਦਾ ਫਲ ਵੱਧ ਤੋਂ ਵੱਧ ਪ੍ਰਾਪਤ ਹੋ ਜਾਵੇ। ਹੁਣ ਕੋਈ ਇਹ ਨਾ ਸੋਚੇ ਕਿ ਜੇ ਸੋਫੇ ਤੇ ਬੈਠ ਕੇ ਪਾਠ ਕਰਾਂਗੇ ਤਾਂ ਇਸ ਦਾ ਕੋਈ ਫਲ ਪ੍ਰਾਪਤ ਨਹੀਂ ਹੁੰਦਾ, ਕਿਉਂਕਿ ਬਾਣੀ ਨੇ ਤਾਂ ਆਪਣਾ ਅਸਰ ਕਰਨਾ ਹੀ ਹੈ। ਹਾਂ, ਪਰ ਫਲ ਦਾ ਫਰਕ ਪੈ ਸਕਦਾ ਹੈ। ਨਾਰਮਲੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਇੱਕ ਕਲਾਸ ਦੇ ਵਿੱਚ ਸਾਰੇ ਹੀ ਬੱਚਿਆਂ ਦੇ ਨੰਬਰ ਨੱਬੇ ਪ੍ਰਤੀਸ਼ਤ, ਕਿਸੇ ਦੇ ਪੰਜਾਹ ਪ੍ਰਤੀਸ਼ਤ ਤੇ ਕਿਸੇ ਦੇ ਪੈਂਤੀ ਹੀ ਹੁੰਦੇ ਹਨ, ਪਰ ਅਧਿਆਪਕ ਨੇ ਤਾਂ ਸਾਰਿਆਂ ਨੂੰ ਇੱਕੋ ਜਿਹਾ ਹੀ ਪੜ੍ਹਾਇਆ ਹੁੰਦਾ ਹੈ। ਜਿਸ ਨੇ ਪੇਪਰ ਦਿੱਤਾ ਉਸ ਦੇ ਨੰਬਰ ਤਾਂ ਆਉਣੇ ਹੀ ਹਨ। ਇਸ ਲਈ ਜਿਸ ਨੇ ਪਾਠ ਕੀਤਾ ਹੈ ਉਸ ਨੂੰ ਫਲ ਵੀ ਜ਼ਰੂਰ ਹੀ ਮਿਲੇਗਾ। ਕਿੰਨਾ ਮਿਲੇਗਾ, ਇਹ ਪਾਠ ਕਿੰਨੀ ਭਾਵਨਾ ਤੇ ਕਿਸ ਢੰਗ ਦੇ ਨਾਲ ਅਸੀਂ ਕਰ ਰਹੇ ਹਾਂ ਅਤੇ ਕਿਸ ਮਰਿਆਦਾ ਦੇ ਨਾਲ ਕੀਤਾ ਗਿਆ ਹੈ, ਇਹਨਾਂ ਗੱਲਾਂ ਤੇ ਡਿਪੈਂਡ ਕਰਦਾ ਹੈ। ਹੁਣ ਪਾਠ ਤਾਂ ਚਾਹੇ ਲੰਮੇ ਪੈ ਕੇ ਵੀ ਕਰ ਲਓ, ਫਲ ਤਾਂ ਉਸ ਦਾ ਵੀ ਜ਼ਰੂਰ ਪ੍ਰਾਪਤ ਹੋ ਜਾਵੇਗਾ। ਪਰ ਹੁਣ ਇੱਕ ਸੋਚਣ ਵਾਲੀ ਗੱਲ ਇਹ ਹੈ ਕਿ ਲੰਮੇ ਪੈ ਕੇ ਪਾਠ ਕੌਣ ਕਰੇਗਾ? ਉਹੀ ਕਰੇਗਾ ਜਿਸ ਦਾ ਆਪਣੇ ਸਰੀਰ ਤੇ ਵੱਸ ਨਹੀਂ ਚੱਲਦਾ ਹੋਵੇਗਾ। ਹੁਣ ਆਪਾਂ ਆਮ ਹੀ ਵੇਖਦੇ ਹਾਂ ਕਿ ਕਈ ਲੋਕ ਕਿਸੇ ਬਿਮਾਰੀ ਕਾਰਨ ਕੰਪਲੀਟਲੀ ਬੈੱਡ ਰੈਸਟ ਤੇ ਹੀ ਹੋ ਜਾਂਦੇ ਹਨ, ਪਰ ਇੱਕ ਤੰਦਰੁਸਤ ਵਿਅਕਤੀ ਤਾਂ ਆਪਣੇ ਸਰੀਰ ਆਪਣੇ ਹਿਸਾਬ ਦੇ ਨਾਲ ਉਸ ਨੂੰ ਚਲਾ ਸਕਦਾ ਹੈ।
ਕਈ ਵਾਰ ਅਸੀਂ ਥੱਕੇ ਹੋਣ ਦੇ ਬਾਵਜੂਦ ਵੀ ਕੰਮ ਕਰੀ ਜਾਂਦੇ ਹਾਂ ਕਿ ਇਹ ਕੰਮ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ, ਪਰ ਪਾਠ ਕਰਨ ਵੇਲੇ ਅਸੀਂ ਇਹ ਅਣਗਹਿਲੀ ਕਰਦੇ ਹਾਂ ਕਿ ਚਲੋ ਕੋਈ ਨਾ, ਪਾਠ ਸੋਫੇ ਤੇ ਬੈਠ ਕੇ ਹੀ ਕਰ ਲੈਂਦੇ ਹਾਂ। ਪਰ ਅੱਜ ਵੀ ਕੋਈ ਭਾਵਨਾ ਵਾਲੇ ਲੋਕ ਗੁਰੂ ਸਾਹਿਬਾਨ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨਾਂ ਵਿੱਚ, ਪੋਹ ਮਾਘ ਦੇ ਮਹੀਨੇ ਵਿੱਚ ਉਹ ਆਪਣਾ ਆਸਣ ਜ਼ਮੀਨ ਤੇ ਹੀ ਲਾ ਕੇ ਪਾਠ ਕਰਦੇ ਹਨ। ਉਹ ਥੱਲੇ ਹੀ ਖਾਂਦੇ ਪੀਂਦੇ ਤੇ ਸੌਂਦੇ ਹਨ। ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਅੱਜ ਵੀ ਅਕਾਲ ਤਖਤ ਸਾਹਿਬ ਦੇ ਜਦੋਂ ਸੱਚਖੰਡ ਵਿੱਚ ਗੁਰੂ ਸਾਹਿਬਾਨ ਦੇ ਦਰਸ਼ਨ ਕਰਦੇ ਹਾਂ ਤਾਂ ਇੱਕ ਗੱਲ ਦਾ ਜ਼ਰੂਰ ਖਿਆਲ ਕਰੀਏ ਕਿ ਅੱਜ ਵੀ ਜਿਹੜੇ ਪਲੰਘ ਤੇ ਗੁਰੂ ਸਾਹਿਬ ਜੀ ਬਿਰਾਜਮਾਨ ਹੁੰਦੇ ਹਨ, ਉਸ ਦੇ ਹੇਠਾਂ ਇੱਕ ਚਿੱਟੀ ਚਾਦਰ ਦੀ ਵਿਛਾਈ ਕੀਤੀ ਹੁੰਦੀ ਹੈ। ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਆਸਣ ਲੱਗਿਆ ਹੋਇਆ ਹੈ। ਜਦੋਂ ਪਹਿਲੀ ਵਾਰ ਦਰਬਾਰ ਸਾਹਿਬ ਵਿੱਚ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸੀ ਤਾਂ ਬਾਬਾ ਬੁੱਢਾ ਜੀ ਨੂੰ ਤਾਬਿਆਂ ਤੇ ਬਿਠਾਇਆ ਗਿਆ ਸੀ। ਉਸੇ ਹੀ ਦਿਨ ਪੰਜਵੇਂ ਪਾਤਸ਼ਾਹ ਜੀ ਨੇ ਇਹ ਬਚਨ ਕਰ ਦਿੱਤਾ ਸੀ ਕਿ ਪੋਥੀ ਪਰਮੇਸ਼ਰ ਕਾ ਥਾਨ ਅਤੇ ਆਪਣਾ ਆਸਨ ਹੇਠਾਂ ਲਗਾਉਣ ਦਾ ਬਚਨ ਕੀਤਾ ਸੀ। ਸੋ ਅਸੀਂ ਆਪਣੇ ਗੁਰੂ ਸਾਹਿਬਾਨ ਦੇ ਜੀਵਨ ਇਤਿਹਾਸ ਵਿੱਚੋਂ ਕੀ ਸਿੱਖਿਆ ਲੈਣੀ ਹੈ? ਬਾਬਾ ਜੀ ਸੁਮੱਤ ਬਖਸ਼ਿਆ ਕਰਦੇ ਹਨ ਕਿ ਪਾਠ ਹਮੇਸ਼ਾ ਇਸ਼ਨਾਨ ਕਰਕੇ ਸੁੱਚੇ ਵਸਤਰ ਪਹਿਨ ਕੇ ਹੀ ਕਰੋ। ਬਾਬਾ ਜੀ ਦੇ ਬਚਨ ਕਰਦੇ ਹਨ, ਸਿੱਖ ਦਾ ਅਸਲੀ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਥੱਕਿਆ ਟੁੱਟਿਆ ਸਰੀਰ ਹੋਵੇ ਤੇ ਫਿਰ ਵੀ ਸਮੇਂ ਅਨੁਸਾਰ ਪੋਥੀ ਲੈ ਕੇ ਗੁਰੂ ਸਾਹਿਬਾਨ ਦੇ ਸਾਹਮਣੇ ਬੈਠ ਕੇ ਪਾਠ ਕਰਨ ਲੱਗ ਜਾਵੇ। ਅੱਜ ਆਪਾਂ ਹਰ ਇੱਕ ਚੀਜ਼ ਦਾ ਕੰਮ ਟਾਈਮ ਫਿਕਸ ਕੀਤਾ ਹੋਇਆ ਹੈ, ਖਾਣਾ ਖਾਣ ਦਾ, ਸੌਣ ਦਾ, ਆਫਿਸ ਜਾਣ ਦਾ, ਪਰ ਨਿਤਨੇਮ ਕਰਨ ਦਾ ਕੋਈ ਟਾਈਮ ਫਿਕਸ ਨਹੀਂ ਕੀਤਾ। ਬਾਬਾ ਜੀ ਆਖਦੇ ਹਨ ਕਿ ਅੰਮ੍ਰਿਤ ਵੇਲੇ ਦਾ ਸਮਾਂ ਨਿਰੰਤਰ ਹੀ ਬੱਧਾ ਹੋਇਆ ਹੈ। ਉਹ ਸਮਾਂ ਠੰਡਾ ਹੁੰਦਾ ਹੈ। ਉਸ ਸਮੇਂ ਟੈਂਪਰੇਚਰ ਵੀ ਕਾਫੀ ਘੱਟ ਹੋਣ ਕਰਕੇ ਮਨ ਦੇ ਅੰਦਰ ਫੁਰਨੇ ਵੀ ਘੱਟ ਬਣਦੇ ਹਨ। ਪਰ ਜਿਵੇਂ ਜਿਵੇਂ ਸੂਰਜ ਚੜ੍ਹਦਾ ਹੈ, ਉਸ ਦੀ ਹੀਟ ਨਾਲ ਸਰੀਰ ਵਿੱਚ ਤੇਜ਼ੀ ਵਧਣ ਲੱਗ ਜਾਂਦੀ ਹੈ। ਮਨ ਅੰਦਰ ਵੱਧ ਤੋਂ ਵੱਧ ਫੁਰਨੇ ਬਣਦੇ ਹਨ। ਅੱਜ ਮੈਂ ਪਹਿਲਾਂ ਇਹ ਕੰਮ ਕਰਨਾ ਹੈ, ਫਿਰ ਦੂਜਾ ਤੇ ਫਿਰ ਤੀਜਾ। ਸਾਰਾ ਦਿਨ ਹੀ ਫਿਰ ਕੰਮਾਂ ਵਿੱਚ ਲੰਘ ਜਾਂਦਾ ਹੈ। ਇਸ ਤਰ੍ਹਾਂ ਸੋਫੇ ਜਾਂ ਬੈੱਡ ਤੇ ਬੈਠੇ ਕਈ ਵਾਰ ਮਨ ਵਿੱਚ ਇਹ ਵੀ ਖਿਆਲ ਆਉਂਦਾ ਹੈ ਕਿ ਇਹ ਪਾਠ ਬਾਅਦ 'ਚ ਕਰ ਲਾਂਗੇ, ਚਲੋ ਹੁਣ ਨੀਂਦ ਆਉਣੀ ਸ਼ੁਰੂ ਹੋ ਗਈ ਹੈ, ਇਸੇ ਹੀ ਬੈੱਡ ਜਾਂ ਸੋਫੇ ਤੇ ਆਰਾਮ ਕਰ ਲੈਂਦੇ ਹਾਂ। ਫੋਨ ਤੋਂ ਪਾਠ ਕਰਨ ਨਾਲ ਵਿੱਚ ਜੇ ਕਿਸੇ ਦਾ ਫੋਨ ਆ ਜਾਵੇ ਜਾਂ ਮੈਸੇਜ ਆ ਜਾਵੇ ਤਾਂ ਪਾਠ ਵੱਲੋਂ ਸਾਰਾ ਹੀ ਧਿਆਨ ਫਿਰ ਹਟ ਜਾਂਦਾ ਹੈ। ਕਈ ਵਾਰ ਤੁਸੀਂ ਵੇਖਿਆ ਹੀ ਹੋਵੇਗਾ ਕਿ ਜਦੋਂ ਅਸੀਂ ਪਾਠ ਫੋਨ ਤੋਂ ਕਰਦੇ ਹਾਂ, ਉੱਪਰ ਜਦੋਂ ਕੋਈ ਵੀ ਇੱਕ ਅੱਧਾ ਵੀ ਨੋਟੀਫਿਕੇਸ਼ਨ ਆ ਜਾਂਦਾ ਹੈ, ਭਾਵੇਂ ਉਹ WhatsApp ਦਾ ਹੋਵੇ, Instagram ਦਾ ਹੋਵੇ ਜਾਂ ਕੋਈ ਵੀ ਹੋਵੇ, ਸਾਡੇ ਦਿਲ ਵਿੱਚ ਉਥਲ-ਪੁਥਲ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਉਸ ਮੈਸੇਜ ਨੂੰ ਪਹਿਲਾਂ ਵੇਖ ਲਿਆ ਜਾਵੇ, ਪਤਾ ਨਹੀਂ ਕਿਸੇ ਨੇ ਕੋਈ ਇੰਪੋਰਟੈਂਟ ਹੀ ਭੇਜਿਆ ਹੋਵੇਗਾ।
ਤਾਂ ਪਾਠ ਵੱਲੋਂ ਫਿਰ ਸਾਰਾ ਹੀ ਧਿਆਨ ਹਟ ਜਾਂਦਾ ਹੈ। ਆਪਣੇ ਹੱਥ ਜੂਠੇ ਫੋਨ ਨੂੰ ਵੀ ਲੱਗਦੇ ਹੀ ਰਹਿੰਦੇ ਹਨ। ਆਪਣੇ ਮਹਾਂਪੁਰਖ ਕਿਹਾ ਕਰਦੇ ਹਨ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਆਪਣੀ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਦਾਤਾਂ ਵਰਤਾਉਂਦੇ ਹਨ, ਮਿਹਰਾਂ ਵਰਤਾਉਂਦੇ ਹਨ, ਉਸੇ ਹੀ ਤਰ੍ਹਾਂ ਜਦੋਂ ਅਸੀਂ ਪੋਥੀ ਤੋਂ ਪਾਠ ਕਰਦੇ ਹਾਂ ਤਾਂ ਗੁਰਬਾਣੀ ਦਾ ਪ੍ਰਕਾਸ਼ ਸਾਡੇ ਉੱਪਰ ਆਪਣੇ ਆਪ ਹੀ ਫਿਰ ਪੈ ਜਾਂਦਾ ਹੈ, ਜਿਸ ਦਾ ਫਲ ਸਾਨੂੰ ਬਹੁਤ ਜ਼ਿਆਦਾ ਪ੍ਰਾਪਤ ਹੁੰਦਾ ਹੈ। ਜਦ ਕਿ ਫੋਨ ਤੋਂ ਪਾਠ ਕਰਨ ਤੇ ਅਜਿਹਾ ਕੁਝ ਨਹੀਂ ਮਿਲਦਾ। ਇਸ ਲਈ ਪਾਠ ਹਮੇਸ਼ਾ ਪੋਥੀ ਤੋਂ ਹੀ ਕਰਨਾ ਚਾਹੀਦਾ ਹੈ। ਮਹਾਂਪੁਰਖ ਸਾਨੂੰ ਜੀਵਨ ਜਾਚ ਸਿਖਾਉਂਦੇ ਹਨ, ਸੁਮੱਤ ਬਖਸ਼ਦੇ ਹਨ। ਹੇ ਭਾਈ, ਤੂੰ ਮੰਜੇ ਵਿਛਾ ਕੇ, ਨਵੀਂ ਵਿਛਾਈ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦਾ ਆਸਣ ਮੰਜੇ ਤੇ ਲਾ, ਆਪ ਜ਼ਮੀਨ ਤੇ ਬੈਠ ਕੇ ਪਾਠ ਕਰ ਅਤੇ ਨਾਲ ਹੀ ਇਹ ਮਨ ਵਿੱਚ ਫੁਰਨਾ ਬਣਾ ਲੈ, ਭਾਵਨਾ ਰੱਖ ਕਿ ਗੁਰੂ ਸਾਹਿਬ ਆਪ ਹੀ ਸੱਚਮੁੱਚ ਬੈਠੇ ਪਾਠ ਸੁਣਾ ਰਹੇ ਹਨ। ਇਸ ਤਰ੍ਹਾਂ ਪਾਠ ਕਰਦਿਆਂ ਜਦੋਂ ਤੇਰੀ ਕਮਾਈ ਪੂਰੀ ਹੋ ਗਈ ਤਾਂ ਉਸੇ ਆਸਣ ਤੇ ਗੁਰੂ ਨਾਨਕ ਪਾਤਸ਼ਾਹ ਤੈਨੂੰ ਪ੍ਰਤੱਖ ਬੈਠੇ ਦਰਸ਼ਨ ਵੀ ਦੇ ਦੇਣਗੇ। ਬਾਬਾ ਜੀ ਹੋਰ ਸੁਮੱਤ ਬਖਸ਼ਦੇ ਹੋਏ ਕਹਿੰਦੇ ਹਨ ਕਿ ਤੂੰ ਗੁਰੂ ਨਾਨਕ ਦੇ ਆਸਣ ਮੂਹਰੇ ਬੈਠ ਕੇ ਪਾਠ ਸ਼ੁਰੂ ਕਰ। ਪਹਿਲਾਂ ਦੋ ਕੁੰਡੇ ਜ਼ਰੂਰ ਲਾ ਲੈਣੇ ਚਾਹੀਦੇ ਹਨ, ਇੱਕ ਤਾਂ ਮਨ ਦਾ, ਦੂਜਾ ਕਮਰੇ ਦਾ, ਤਾਂ ਜੋ ਮਨ ਵਿੱਚ ਕੋਈ ਵੀ ਫੁਰਨਾ ਨਾ ਬਣ ਜਾਵੇ। ਤੂੰ ਕਿਸੇ ਦੀ ਵੀ ਕੋਈ ਗੱਲਬਾਤ ਨਹੀਂ ਸੁਣਨੀ ਕਿ ਮੈਂ ਤਾਂ ਸਿਰਫ ਪਾਠ ਹੀ ਸੁਣਨਾ ਹੈ। ਤੇ ਦੂਜਾ, ਜੇ ਬਾਹਰੋਂ ਤੈਨੂੰ ਕੋਈ ਆਵਾਜ਼ ਵੀ ਮਾਰਦਾ ਹੋਵੇ, ਤੂੰ ਪਾਠ ਪੂਰਾ ਹੋਣ ਤੋਂ ਬਾਅਦ ਹੀ ਕਮਰੇ ਦਾ ਕੁੰਡਾ ਖੋਲ੍ਹਣਾ ਹੈ, ਕਿਉਂਕਿ ਉਹ ਕਲਯੁੱਗ ਦੇ ਰੂਪ ਵਿੱਚ ਭੈਣ ਭਰਾ ਹੀ ਆਵਾਜ਼ਾਂ ਮਾਰਦੇ ਹਨ ਤਾਂ ਕਿ ਤੁਹਾਡੇ ਪਾਠ ਵਿੱਚ ਵਿਘਨ ਪੈ ਜਾਵੇ। ਪਰ ਤੂੰ ਪਾਠ ਕਰਕੇ ਪਾਠ ਸੰਪੂਰਨ ਕਰਨ ਤੇ ਹੀ ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ। ਤੁਸੀਂ ਬਾਅਦ ਵਿੱਚ ਉਹਨਾਂ ਨੂੰ ਕਹਿਣਾ ਹੈ ਕਿ ਮੈਂ ਤਾਂ ਨਹੀਂ ਸੀ, ਮੈਂ ਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਗਿਆ ਹੋਇਆ ਸੀ। ਸੋ ਮਹਾਂਪੁਰਖਾਂ ਦੇ ਇਹਨਾਂ ਬਚਨਾਂ ਨੂੰ ਜੇਕਰ ਅਸੀਂ ਮੰਨ ਕੇ ਪਾਠ ਕਰਾਂਗੇ ਤਾਂ ਵੇਖ ਲੈਣਾ ਗੁਰੂ ਸਾਹਿਬ ਸਾਡੇ ਉੱਤੇ ਕਿੰਨੀ ਜਲਦੀ ਕਿਰਪਾ ਵਰਸਾ ਦੇਣਗੇ। ਇਸ ਦਾ ਫਲ ਫਿਰ ਸਾਨੂੰ ਕਈ ਗੁਣਾ ਵੱਧ ਹੋ ਕੇ ਮਿਲ ਜਾਵੇਗਾ, ਕਿਉਂਕਿ ਮਹਾਂਪੁਰਖਾਂ ਦੇ ਕਹੇ ਹੋਏ ਬਚਨ ਕੋਈ ਕੋਈ ਹੀ ਮੰਨਦਾ ਹੈ, ਤੇ ਜੇਕਰ ਅਸੀਂ ਮੰਨ ਲਵਾਂਗੇ ਤਾਂ ਪਰਮਾਤਮਾ ਜੀ ਦੀ ਮਿਹਰ ਦਾ ਹਿੱਸਾ ਬਣ ਜਾਵਾਂਗੇ। ਉਹ ਫਿਰ ਸਾਡੀਆਂ ਝੋਲੀਆਂ ਦੇ ਵਿੱਚ ਦਾਤਾਂ ਪਾ ਦੇਣਗੇ, ਬਰਕਤਾਂ ਪਾ ਦੇਣਗੇ ਤੇ ਖੁਸ਼ੀਆਂ ਦਾ ਵਾਸ ਹਮੇਸ਼ਾ ਦੇ ਲਈ ਸਾਡੇ ਘਰ ਦੇ ਵਿੱਚ ਹੋ ਜਾਵੇਗਾ। ਸਾਡੇ ਬੱਚੇ ਤਰੱਕੀ ਕਰਨਗੇ। ਫਿਰ ਜਿਸ ਵੀ ਮਨੋਰਥ ਨੂੰ ਲੈ ਕੇ, ਜਿਸ ਵੀ ਇੱਛਾ ਨੂੰ ਲੈ ਕੇ ਅਸੀਂ ਪਾਠ ਸ਼ੁਰੂ ਕੀਤਾ ਸੀ, ਉਹ ਸਾਰੀਆਂ ਹੀ ਮਨੋਕਾਮਨਾਵਾਂ ਸਾਡੀਆਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।